ਬੇਅੰਤ ਸਿੰਘ ਪੰਜ ਸਾਲ ਰਿਹਾ, ਪੰਦਰਾਂ ਸਾਲ ਹੋ ਗਏ। ਕੈਪਟਨ ਅਮਰਿੰਦਰ ਸਿੰਘ ਦਸ ਸਾਲ ਰਿਹਾ, ਪੱਚੀ ਸਾਲ ਹੋ ਗਏ। ਤੇ ਹੁਣ ਭਗਵੰਤ ਮਾਨ ਪੰਜ ਸਾਲ, ਤੀਹ ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ। ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ ਬਾਈ ਸਾਲ। ਇਹਨਾਂ ਤੀਹ ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ। ਤੇ ਕੋਈ ਵੀ ਲੀਡਰ ਜਿਸ ਪਾਰਟੀ ਦੇ ਹੈ, ਉਹਨਾਂ ਦੀ ਸਪੀਚਾਂ ਸੁਣ ਲਓ, ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਜ਼ੈਲ ਸਿੰਘ ਜੀ ਨੇ ਆਹ ਕੀਤੀ, ਕਿਤੇ ਜ਼ਿਕਰ ਹੀ ਨਹੀਂ। ਪੰਜ ਸਾਲ, ਦਸ ਸਾਲ ਜੋ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ, ਉਹ ਉਹਨਾਂ ਨੇ ਸੁੱਚੇ ਹੱਥ ਹੀ ਟਪਾ ਦਿੱਤੀ। ਕਿਸੇ ਦਾ ਕੋਈ ਨਹੀਂ। ਤੇ ਮੈਂ ਦੇਖ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਨਾ ਸਿਆਸਤ 'ਚ ਹੁੰਦੇ ਤੇ ਐ ਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ, ਤੇ ਪੰਜਾਬ ਕਿੱਥੇ ਹੋਣਾ ਸੀ? ਨਾ ਆਪਣੀਆਂ ਮੰਡੀਆਂ ਹੋਣੀਆਂ ਸੀ, ਨਾ ਐਮਐਸਪੀ ਹੋਣੀ ਸੀ, ਨਾ ਆਦਰਸ਼ ਸਕੂਲ ਹੋਣੇ ਸੀ, ਨਾ ਯੂਨੀਵਰਸਿਟੀਆਂ ਹੋਣੀਆਂ ਸੀ, ਨਾ ਸੜਕਾਂ ਹੋਣੀਆਂ ਸੀ, ਨਾ ਕੱਸੀਆਂ ਹੋਣੀਆਂ ਸੀ। ਤੇ ਮੈਨੂੰ ਲੱਗਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੇ ਹੀ ਜਾਣਾ ਸੀ, ਕੁਝ ਰਹਿਣਾ ਵੀ ਨਹੀਂ ਸੀ ਇੱਥੇ। ਲੜਾਈ ਕਿਹਨੇ ਲੜਨੀ ਸੀ? ਦੇਖੋ, ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ, ਮੈਂ ਤੁਹਾਨੂੰ ਸਹੀ ਦੱਸਾਂ, ਕਿਤੇ ਵੀ ਚਲੇ ਜਾ, ਮੈਂ ਬੜੀ ਖੁਸ਼ੀ ਹੁੰਦਾ ਕਿਤੇ ਮੈਂ ਜਾਣਾ ਹੁੰਦਾ, ਮੈਂ ਨੋਟ ਕਰਦਾ ਰਹਿੰਦਾ। ਹੁਣ ਸੜਕ ਤੇ ਚੜ੍ਹ ਗਏ, ਇੱਧਰ ਦੇਖਿਆ, ਆ ਵੀ ਬਾਪੂ ਜੀ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ, ਆ ਸੜਕ ਵੀ ਬਾਦਲ ਸਾਹਿਬ ਨੇ ਹੈ। ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ, ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ, ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ। ਆ ਹੁੰਦੀ ਹੈ ਸੇਵਾ। ਆਹੀ ਕਾਰਨ ਹੈ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ। ਮੈਂ ਬੜਾ ਖੁਸ਼ਕਿਸਮਤ ਹਾਂ, ਮੈਂ ਉਹਨਾਂ ਦਾ ਬੇਟਾ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਦੇਖੋ, ਜੋ ਬਾਦਲ ਸਾਹਿਬ ਨੇ ਜੋ ਉੱਤੇ ਲੀਕ ਖਿੱਚੀ ਹੈ, ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੈ। ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ, ਮੈਂ ਦੋ ਤਿੰਨ ਲਫ਼ਜ਼ਾਂ 'ਚ ਦੱਸ ਦਿੰਦਾ, ਉਹ ਇੱਕ ਨੈਸ਼ਨਲਿਸਟ ਸੀ, ਇੱਕ ਸੈਕੂਲਰ ਸੀ, ਇੱਕ ਪੰਜਾਬ ਦੇ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ।
ਉਹ ਸਾਰਿਆਂ ਦੀ ਲੜਾਈ ਲੜਦੇ ਸੀ, ਭਾਵੇਂ ਗਰੀਬ ਹੋਏ, ਭਾਵੇਂ ਦੁਕਾਨਦਾਰ ਹੋਏ, ਭਾਵੇਂ ਕਿਸਾਨ ਹੋਏ, ਭਾਵੇਂ ਇੰਡਸਟਰੀਲਿਸਟ ਹੋਏ, ਸਾਰੇ ਹੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸੋ ਮੈਂ ਕਹਿਣਾ ਚਾਹੁੰਦਾ, ਉਹਨਾਂ ਦੀ ਚੌਥੀ ਸੋਚ ਸੀ ਪੰਜਾਬ ਵਿੱਚ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਰੱਖਣਾ, ਕਿਉਂਕਿ ਉਹਨੂੰ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰਕ ਸਾਂਝ ਰਹੂਗਾ ਤਾਂ ਪੰਜਾਬ ਬਚੂਗਾ। ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਅਕਾਲੀ ਦਲ ਦੇ ਮੈਂ ਵਾਅਦਾ ਕਰਦਾ, ਉਹੀ ਸੋਚ ਅਕਾਲੀ ਦਲ ਦੀ ਅੱਗੇ ਰਹੂਗੀ।